Pehalgam ਦੇ ਵਿੱਚ ਅੱਤਵਾਦੀਆਂ ਵੱਲੋਂ ਸੈਲਾਨੀਆਂ ਤੇ ਹਮਲਾ ਕਰ ਦਿੱਤਾ ਗਿਆ ਹੈ, ਜਿਸ ਦੌਰਾਨ ਛੱਬੀ ਸੈਲਾਨੀਆਂ ਦੀ ਮੌਤ।
ਇਸ ਵਾਰ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਲੋਕ ਸੈਲਾਨੀਆਂ ਦੇ ਤੌਰ ਤੇ ਜਾਣ ਲੱਗੇ ਸਨ। ਅੱਤਵਾਦੀ ਆਉਂਦੇ ਆ, ਇਹਨੂੰ ਗੋਲੀਆਂ ਨਾਲ ਭੁੰਨ ਕੇ ਉਹ ਚੱਲਦੇ ਬਣਦੇ ਆ। ਇੱਥੋਂ ਤੱਕ ਕਿ ਕਈਆਂ ਦਾ ਧਰਮ ਪੁੱਛਿਆ ਗਿਆ। ਕਪਲ ਸੀ, ਜੋੜਾ ਸੀ, ਜਿਨ੍ਹਾਂ ਦਾ ਸੋਲਾਂ ਨੂੰ ਵਿਆਹ ਹੋਇਆ, ਉੱਨੀ ਨੂੰ ਰਿਸੈਪਸ਼ਨ ਤੇ ਦੋ ਦਿਨਾਂ ਬਾਅਦ ਕੁੜੀ ਵਿਧਵਾ ਹੋ ਗਈ। ਬੜਾ ਅਜੀਬ ਵਰਤਾਰਾ ਸੀ। ਲੋਕਾਂ ਨੂੰ ਵੰਡਣ ਦਾ ਯਤਨ ਕੀਤਾ ਗਿਆ। ਮੈਂ ਸਲਾਮ ਕਰਦਾ, ਸਿਰ ਝੁਕਾਉਣਾ ਕਸ਼ਮੀਰ ਦੇ ਲੋਕਾਂ ਦੇ ਅੱਗੇ ਜਿਹੜੇ ਇਸ ਵੰਡੀਆਂ ਵਾਲੇ ਮਾਮਲੇ ਦੇ ਵਿੱਚ ਨਹੀਂ ਆਏ, ਇਕਜੁੱਟਤਾ ਰੱਖੀ। ਉਹ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਇਸ ਪਾਸੇ ਵੱਲ ਲੱਗੀਆਂ ਵੀਆਂ ਨੇ? ਉਹ ਇਨਸਾਨੀਅਤ ਦੇ ਦੁਸ਼ਮਣ ਹੋ ਸਕਦੇ ਆ, ਭਾਵੇਂ ਦੇਸ਼ ਦੇ ਵਿੱਚ ਬੈਠੇ ਹੋਣ ਜਾਂ ਦੇਸ਼ ਤੋਂ ਬਾਹਰ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਗਏ, ਉਹਨਾਂ ਨੇ ਜਿਹੜੇ ਛੱਬੀ ਤਬੂਤ ਪਏ ਸੀ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ, ਉੱਥੋਂ ਦੇ ਰਾਜਪਾਲ ਮੁੱਖ ਮੰਤਰੀ ਨਾਲ ਗੱਲਬਾਤ ਵੀ ਕੀਤੀ। ਦੇਸ਼ ਦੇ ਪ੍ਰਧਾਨ ਮੰਤਰੀ ਸਾਊਦੀ ਅਰਬ ਗਏ ਹੋਏ ਸਨ, ਉਹ ਦੌਰਾ ਛੱਡ ਕੇ ਵਾਪਸ ਆ ਗਏ। ਵਿਰੋਧੀ ਧਿਰ ਦਾ ਆਗੂ ਰਾਹੁਲ ਗਾਂਧੀ ਅਮਰੀਕਾ ਗਿਆ ਹੋਇਆ ਸੀ, ਉਹ ਵੀ ਵਾਪਸ ਆ ਗਿਆ।
ਹਰ ਕੋਈ ਇੰਤਜ਼ਾਰ ਕਰ ਰਿਹਾ ਸੀ ਕਿ ਪ੍ਰਧਾਨ ਮੰਤਰੀ ਕੋਈ ਬਿਆਨ ਦੇਣ, ਤਾਂ ਇੱਕ ਬਿਆਨ ਉਹਨਾਂ ਦਾ ਆਇਆ ਕਿ ਅੱਤਵਾਦ ਨੂੰ ਕੁਚਲਣ ਦਾ ਸਮਾਂ।
ਪਰ ਨਾਲ ਦੀ ਨਾਲ ਕੁਝ ਵਿਰੋਧੀ ਧਿਰਾਂ ਨੇ ਇਹ ਵੀ ਸਵਾਲ ਕੀਤਾ, ਖਾਸ ਕਰ ਸਾਬਕਾ ਰਾਜਪਾਲ ਸੱਤਿਆਪਾਲ ਮਲਕ ਨੇ, ਉਹ ਉਦੋਂ ਜੰਮੂ ਕਸ਼ਮੀਰ ਦੇ ਗਵਰਨਰ ਹੁੰਦੇ ਸੀ, ਕਿ ਭਾਈ ਸਾਹਿਬ ਪੁਲਵਾਮਾ ਵਾਲੀ ਰਿਪੋਰਟ ਤਾਂ ਜਾਰੀ ਕਰ ਦਿਓ, ਉਹ ਗੱਡੀ ਕਿੱਥੋਂ ਆਈ, ਵਿਸਫੋਟਕ ਸਮੱਗਰੀ ਕਿੱਥੋਂ ਆਈ? ਸੀਆਰਪੀਐਫ ਦੇ ਡਾਇਰੈਕਟਰ ਜਨਰਲ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਸਾਨੂੰ ਹਵਾਈ ਸਫ਼ਰ ਦੀ ਆਗਿਆ ਦਿੱਤੀ ਜਾਵੇ। ਇਹਦੇ ਲਈ ਜ਼ਿੰਮੇਵਾਰ ਕੌਣ ਹੈ?
ਭਾਰਤ ਸਰਕਾਰ ਨੇ ਸਾਰੀਆਂ ਪਾਰਟੀਆਂ ਦੀ ਸਰਬ ਪਾਰਟੀ ਮੀਟਿੰਗ ਨੂੰ ਸੱਦਾ ਦਿੱਤਾ।
ਸਾਡੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਅਗਵਾਈ ਦੇ ਵਿੱਚ ਇਹ ਸਰਬ ਪਾਰਟੀ ਮੀਟਿੰਗ ਸੱਦੀ ਗਈ। ਉਹਦੇ ਵਿੱਚ ਗ੍ਰਹਿ ਮੰਤਰੀ ਵੀ ਸਨ ਤੇ ਹੋਰ ਲੋਕ ਵੀ ਸਨ। ਉਹਨਾਂ ਨੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਜਦੋਂ ਦੇਸ਼ ਤੇ ਭੀੜ ਬਣੀ ਹੈ, ਅਸੀਂ ਬਿਨਾਂ ਕਿਸੇ ਸਿਆਸਤ ਦੇ ਆਪਣੇ ਦੇਸ਼ ਨਾਲ, ਪ੍ਰਧਾਨ ਮੰਤਰੀ ਨਾਲ ਖੜੇ ਹਾਂ। ਪਰ ਭਾਈ ਸਾਹਿਬ ਕੋਈ ਜ਼ਿੰਮੇਵਾਰੀ ਤਾਂ ਨਿਰਧਾਰਤ ਕਰੋ ਕਿਸੇ ਦੀ। ਜੇ ਪੁਲਿਸ ਉੱਥੇ ਉਪ ਰਾਜਪਾਲ ਕੋਲ ਹੈ, ਉਹ ਏਰੀਏ ਦੇ ਵਿੱਚੋਂ ਫੌਜ ਪਿਛਲੇ ਦਿਨਾਂ ਦੇ ਵਿੱਚ ਕੱਢੀ ਕਿਉਂ ਗਈ? ਉੱਥੇ ਕੋਈ ਚਾਰ ਬੰਦੇ ਵੀ ਨਹੀਂ ਸੀ। ਜੇ ਉੱਥੇ ਚਾਰ ਪੰਜ ਬੰਦੇ ਵੀ ਹੁੰਦੇ ਹਥਿਆਰਬੰਦ ਦਲਾਂ ਦੇ, ਇਹਨਾਂ ਅੱਤਵਾਦੀਆਂ ਦੀ ਜ਼ਰੂਰਤ ਨਹੀਂ ਸੀ ਪੈਣੀ। ਪ੍ਰਧਾਨ ਮੰਤਰੀ ਨੂੰ ਪੁਲਵਾਮਾ ਤੇ ਵੀ ਜਵਾਬ ਦੇਣਾ ਚਾਹੀਦਾ ਹੈ, ਇਹਦੀ ਪਹਿਲਗਾਮ ਦੀ ਜ਼ਿੰਮੇਵਾਰੀ ਵੀ ਨਿਰਧਾਰਤ ਕਰਨੀ ਚਾਹੀਦੀ ਹੈ ਕਿ ਉੱਥੋਂ ਸੁਰੱਖਿਆ ਬਲ ਭਾਵੇਂ ਬੀ ਐਸ ਐਫ ਹੈ ਜਾਂ ਫੌਜ ਹੈ, ਇਹਨਾਂ ਨੂੰ ਬਾਹਰ ਕਿਉਂ ਕੱਢਿਆ ਗਿਆ।
ਬਿਕਰਮਜੀਤ ਸਿੰਘ ਮਜੀਠੀਆ ਦੀ ਸੁਰੱਖਿਆ ਦਾ ਮਾਮਲਾ ਜੋ ਹੈ ਉਹ ਹਾਈ ਕੋਰਟ ਪਹੁੰਚਿਆ।
ਇਹਦੇ ਪਿੱਛੇ ਸਿਆਸੀ ਕਾਰਨ ਵੱਖਰੇ ਨੇ। ਉਹ ਕਹਿੰਦੇ ਜੀ ਏਡੀਜੀਪੀ ਸੁਰੱਖਿਆ ਨੇ ਇਹਨਾਂ ਦੀ ਸੁਰੱਖਿਆ ਬਾਰੇ ਰਿਵਿਊ ਕੀਤਾ, ਜੋ ਉਹਨਾਂ ਨੇ ਆਦੇਸ਼ ਦਿੱਤੇ ਉਹਦੇ ਮੁਤਾਬਕ ਅਜੇ ਵੀ ਅੱਧੀ ਦਰਜਨ ਤੋਂ ਵੱਧ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਦੇ ਵਿੱਚ ਕਰਮਚਾਰੀ ਤਾਇਨਾਤ ਨੇ।
ਢਿੱਲੋਂ ਸਾਹਿਬ, ਅਮਰੀਕਾ ਦੇ ਉਪ ਰਾਸ਼ਟਰਪਤੀ ਨੇ ਭਾਰਤ ਦਾ ਦੌਰਾ ਕੀਤਾ।
ਨਾਮ ਆ ਉਹਨਾਂ ਦਾ ਜੇਡੀ ਵੇਂਸ। ਉਹਨਾਂ ਦੀ ਭਾਰਤੀ ਮੂਲ ਦੀ ਪਤਨੀ ਬੀਬੀ ਊਸ਼ਾ ਤੇ ਤਿੰਨ ਬੱਚੇ ਵੀ ਨਾਲ ਸਨ। ਸਭ ਤੋਂ ਪਹਿਲਾਂ ਉਹ ਪ੍ਰਧਾਨ ਮੰਤਰੀ ਨੂੰ ਮਿਲੇ।
ਪੰਜਾਬ ਸਰਕਾਰ ਨੇ ਸਰਪੰਚਾਂ ਦੇ ਮਾਣ ਭੱਤੇ ਵਿੱਚ ਵਾਧਾ ਕੀਤਾ।
ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਜਿਹੜਾ ਤੁਹਾਨੂੰ ਪਹਿਲਾਂ ਮਾਣ ਭੱਤਾ ਬਾਰਾਂ ਸੌ ਰੁਪਇਆ ਮਿਲਦਾ ਸੀ, ਉਹਦੀ ਥਾਂ ਤੇ ਹੁਣ ਪੰਜਾਬ ਸਰਕਾਰ ਤੁਹਾਨੂੰ ਦੋ ਹਜ਼ਾਰ ਰੁਪਇਆ ਮਾਣ ਭੱਤਾ ਦੇਵੇਗੀ। ਪਰ ਦੇਵੇਗੀ ਕਿੱਥੋਂ?
ਖਬਰ ਤੋੜ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਔਰ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਗਏ ਹਾਂ ਹਫ਼ਤਾਵਾਰ ਖਬਰਾਂ ਦਾ ਸਿਲਸਿਲਾ ਲੈ ਕੇ, ਔਰ ਇਹਨਾਂ ਖਬਰਾਂ ਉੱਪਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਪਹਿਲੀ ਖਬਰ ਦੀ ਗੱਲ ਕਰਦੇ ਹਾਂ, ਇੱਕ ਅਜਿਹੀ ਖਬਰ ਜਿਸ ਨੇ ਪੂਰੇ ਭਾਰਤ ਨੂੰ ਨਹੀਂ ਬਲਕਿ ਪੂਰੇ ਵਿਸ਼ਵ ਨੂੰ ਹਿਲਾ ਕੇ ਰੱਖ ਦਿੱਤਾ। ਇਹ ਖਬਰ ਆਈ ਸੀ ਕਿ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਸੈਲਾਨੀਆਂ ਤੇ ਹਮਲਾ ਕਰ ਦਿੱਤਾ ਗਿਆ ਹੈ, ਜਿਸ ਦੌਰਾਨ ਛੱਬੀ ਸੈਲਾਨੀਆਂ ਦੀ ਮੌਤ ਹੋਈ।
ਦੇਖੋ, ਜਿਹੜਾ ਇਹ ਘਟਨਾਕ੍ਰਮ ਵਾਪਰਿਆ ਪਹਿਲਗਾਮ ਦੇ ਵਿੱਚ, ਇਸ ਵਾਰ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਲੋਕ ਸੈਲਾਨੀਆਂ ਦੇ ਤੌਰ ਤੇ ਜਾਣ ਲੱਗੇ ਸਨ। ਉੱਥੇ ਅੱਤਵਾਦੀ ਆਉਂਦੇ ਆ ਤੇ ਇਹਨੂੰ ਗੋਲੀਆਂ ਨਾਲ ਭੁੰਨ ਕੇ ਉਹ ਚੱਲਦੇ ਬਣਦੇ ਆ। ਇੱਥੋਂ ਤੱਕ ਕਿ ਕਈਆਂ ਦਾ ਧਰਮ ਪੁੱਛਿਆ ਗਿਆ।
ਹੂੰ
ਉੱਥੇ ਇੱਕ ਉਹ ਕਪਲ ਸੀ, ਜੋੜਾ ਸੀ, ਜਿਨ੍ਹਾਂ ਦਾ ਸੋਲਾਂ ਨੂੰ ਵਿਆਹ ਹੋਇਆ, ਉੱਨੀ ਨੂੰ ਰਿਸੈਪਸ਼ਨ ਤੇ ਦੋ ਦਿਨਾਂ ਬਾਅਦ ਉਸ ਨੌਜਵਾਨ ਫੌਜੀ ਦਾ ਕਤਲ ਕਰ ਦਿੱਤਾ ਗਿਆ ਤੇ ਸੱਤ ਦਿਨਾਂ ਦੇ ਵਿੱਚ ਹੀ ਕੁੜੀ ਵਿਧਵਾ ਹੋ ਗਈ। ਬੜਾ ਅਜੀਬ ਵਰਤਾਰਾ ਸੀ। ਤੇ ਦੂਜੇ ਪਾਸੇ ਉੱਥੇ ਇੱਕ ਘੋੜੇ ਵਾਲਾ ਮੁੰਡਾ ਜਿਹੜਾ ਆਪਣਾ ਸਾਰਾ ਕੁਝ ਉਹਦੇ ਤੇ ਗੁਜ਼ਾਰਾ ਕਰਦਾ ਸੀ, ਉਹਨੇ ਜੁਰਤ ਕੀਤੀ ਉਹਨਾਂ ਅੱਤਵਾਦੀਆਂ ਨਾਲ ਟੱਕਰ ਲੈਣ ਦੀ, ਪਰ ਉਹਨਾਂ ਦੇ ਕੋਲ ਹਥਿਆਰ ਸਨ, ਉਹਨੇ ਇੱਕ ਹਥਿਆਰ ਫੜ ਵੀ ਲਿਆ ਸੀ।
ਜੀ ਹੂੰ
ਉਹਦੀ ਜੁਰਤ ਨੂੰ ਸਲਾਮ, ਉਹ ਢਹਿ ਢੇਰੀ ਹੋ ਗਿਆ। ਉੱਥੇ ਲੋਕਾਂ ਨੂੰ ਵੰਡਣ ਦਾ ਯਤਨ ਕੀਤਾ ਗਿਆ, ਮੈਂ ਸਲਾਮ ਕਰਦਾ, ਸਿਰ ਝੁਕਾਉਣਾ ਕਸ਼ਮੀਰ ਦੇ ਲੋਕਾਂ ਦੇ ਅੱਗੇ ਜਿਹੜੇ ਇਸ ਵੰਡੀਆਂ ਵਾਲੇ ਮਾਮਲੇ ਦੇ ਵਿੱਚ ਨਹੀਂ ਆਏ, ਇਕਜੁੱਟਤਾ ਰੱਖੀ ਕਿ ਸਾਨੂੰ ਕੋਈ ਅਲੱਗ ਨਹੀਂ ਕਰ ਸਕਦਾ। ਉਹ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਇਸ ਪਾਸੇ ਵੱਲ ਲੱਗੀਆਂ ਵੀਆਂ ਨੇ?
ਹੂੰ
ਉਹ ਇਨਸਾਨੀਅਤ ਦੇ ਦੁਸ਼ਮਣ ਹੋ ਸਕਦੇ ਆ, ਭਾਵੇਂ ਦੇਸ਼ ਦੇ ਵਿੱਚ ਬੈਠੇ ਹੋਣ ਜਾਂ ਦੇਸ਼ ਤੋਂ ਬਾਹਰੋਂ।
ਜੀ।
ਇਹਦੇ ਨਾਲ ਸਾਡੇ ਗੁਆਂਢੀ ਮੁਲਕ ਨਾਲ ਸਾਡਾ ਤਣਾਅ ਭਰਿਆ ਜੀਵਨ ਵੀ ਵਾਪਰਿਆ। ਉੱਥੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਗਏ, ਉਹਨਾਂ ਨੇ ਜਿਹੜੇ ਛੱਬੀ ਤਬੂਤ ਪਏ ਸੀ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ। ਉੱਥੋਂ ਦੇ ਰਾਜਪਾਲ, ਮੁੱਖ ਮੰਤਰੀ ਨਾਲ ਗੱਲਬਾਤ ਵੀ ਕੀਤੀ। ਉਹਨਾਂ ਨੇ ਸੰਜਮ ਦਾ ਸੰਦੇਸ਼ ਦਿੱਤਾ। ਦੇਸ਼ ਦੇ ਪ੍ਰਧਾਨ ਮੰਤਰੀ ਸਾਊਦੀ ਅਰਬ ਗਏ ਹੋਏ ਸਨ, ਉਹ ਦੌਰਾ ਛੱਡ ਕੇ ਵਾਪਸ ਆ ਗਏ। ਵਿਰੋਧੀ ਧਿਰ ਦਾ ਆਗੂ ਰਾਹੁਲ ਗਾਂਧੀ ਅਮਰੀਕਾ ਗਿਆ ਹੋਇਆ ਸੀ, ਉਹ ਵੀ ਵਾਪਸ ਆ ਗਿਆ।
ਹੂੰ
ਤੇ ਫਿਰ ਅਗਲੇ ਦਿਨਾਂ ਦੇ ਵਿੱਚ ਸਰਬ ਪਾਰਟੀ ਮੀਟਿੰਗ ਸੱਦੀ ਜਾਂਦੀ ਹੈ। ਪਰ ਜਿਹੜਾ ਕੁਝ ਉੱਥੇ ਵਾਪਰਿਆ, ਲੋਕਾਂ ਨੇ ਭਾਈਚਾਰਕ ਸਾਂਝ ਟੁੱਟਣ ਨਹੀਂ ਦਿੱਤੀ। ਬਹੁਤ ਸਾਰੇ ਲੋਕਾਂ ਨੇ ਉੱਥੇ ਆਪਣੇ ਬੂਹੇ ਖੋਲ੍ਹਤੇ ਤੇ ਦੱਸਿਆ ਕਿ ਔਖੇ ਵੇਲੇ ਵੀ ਭਾਰਤ ਇਕਜੁੱਟ ਹੈ।
ਜੀ।
ਸਮੁੱਚਾ ਭਾਰਤ ਇਸ ਵੇਲੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਬਿਲਕੁਲ ਇਕਜੁੱਟ ਹੈ ਔਰ ਇਸ ਤਰ੍ਹਾਂ ਦੀਆਂ ਪਰਿਸਥਿਤੀਆਂ ਚੋਂ ਨਿਕਲਣਾ ਸਾਨੂੰ ਆਉਂਦਾ ਹੈ। ਸੋ ਬਹੁਤ ਮੰਦਭਾਗਾ ਇਹ ਵਰਤਾਰਾ ਹੋਇਆ, ਜਿਹਦੀ ਦੇਸ਼ ਵਿਦੇਸ਼ ਸਾਰੇ ਪਾਸਿਓਂ ਨਿੰਦਾ ਹੋਈ। ਬਹੁਤ ਸਾਰੇ ਦੇਸ਼ਾਂ ਦੇ ਮੁਖੀਆਂ, ਰਾਸ਼ਟਰਪਤੀਆਂ ਨੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਨਾਲ ਟੈਲੀਫੋਨਿਕਲ ਗੱਲਬਾਤ ਕੀਤੀ, ਆਪਣਾ ਸੰਦੇਸ਼ ਦਿੱਤਾ ਕਿ ਇਹੋ ਜਿਹੇ ਮੌਕੇ ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਨਾਲ ਖੜ੍ਹੇ ਹਾਂ ਹਰ ਮਾਮਲੇ ਦੇ ਵਿੱਚ। ਪਰ ਹਰ ਬੰਦੇ ਨੇ ਮਨੁੱਖਤਾ ਦੇ ਉਲਟ ਕੀਤੇ ਗਏ ਇਸ ਕਾਰੇ ਦੀ ਨਿਖੇਧੀ ਵੀ ਕੀਤੀ ਹੈ।
ਜੀ। ਢਿੱਲੋਂ ਸਾਹਿਬ, ਪਹਿਲਗਾਮ ਘਟਨਾ ਤੋਂ ਬਾਅਦ ਹਰ ਕੋਈ ਇੰਤਜ਼ਾਰ ਕਰ ਰਿਹਾ ਸੀ ਕਿ ਪ੍ਰਧਾਨ ਮੰਤਰੀ ਕੋਈ ਬਿਆਨ ਦੇਣ, ਤਾਂ ਇੱਕ ਬਿਆਨ ਉਹਨਾਂ ਦਾ ਆਇਆ ਕਿ ਅੱਤਵਾਦ ਨੂੰ ਕੁਚਲਣ ਦਾ ਸਮਾਂ ਆ ਗਿਆ।
ਪ੍ਰਧਾਨ ਮੰਤਰੀ ਸਾਹਿਬ ਪੰਚਾਇਤੀ ਰਾਜ ਦੇ ਤਹਿਤ ਜਿਹੜਾ ਬਿਹਾਰ ਦੇ ਵਿੱਚ ਸਮਾਗਮ ਹੋਇਆ
ਜੀ,
ਉਹਦੇ ਵਿੱਚ ਸੰਬੋਧਨ ਕਰ ਰਹੇ ਸੀ। ਹਾਲਾਂਕਿ ਲੋਕਾਂ ਨੇ ਇਹਦੇ ਤੇ ਬਹੁਤ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਸਮਾਗਮ, ਕਿਉਂਕਿ ਉੱਥੇ ਚੋਣਾਂ ਨੇ ਤਾਂ ਰੱਖਿਆ ਹੋਇਆ ਸੀ, ਹਾਲ ਦੀ ਘੜੀ ਮੁਲਤਵੀ ਕਰਨਾ ਚਾਹੀਦਾ ਸੀ।
ਹੂੰ
ਪਰ ਉੱਥੋਂ ਗੁਆਂਢੀ ਮੁਲਕ ਦੇ ਵਿੱਚ ਬੈਠੇ ਇਹਨਾਂ ਅੱਤਵਾਦੀਆਂ ਨੂੰ ਬਹੁਤ ਸਖਤ ਸੰਦੇਸ਼ ਦਿੱਤਾ ਕਿ ਅੱਤਵਾਦ ਨੂੰ ਕੁਚਲਣ ਦਾ ਸਮਾਂ ਆ ਗਿਆ।
ਹੂੰ
ਪਰ ਨਾਲ ਦੀ ਨਾਲ ਕੁਝ ਵਿਰੋਧੀ ਧਿਰਾਂ ਨੇ ਇਹ ਵੀ ਸਵਾਲ ਕੀਤਾ, ਖਾਸ ਕਰ ਸਾਬਕਾ ਰਾਜਪਾਲ ਸਤਿਆਪਾਲ ਮਲਕ ਨੇ, ਉਹ ਉਦੋਂ ਜੰਮੂ ਕਸ਼ਮੀਰ ਦੇ ਗਵਰਨਰ ਹੁੰਦੇ ਸੀ,
ਜੀ,
ਕਿ ਭਾਈ ਸਾਹਿਬ ਪੁਲਵਾਮਾ ਵਾਲੀ ਰਿਪੋਰਟ ਤਾਂ ਜਾਰੀ ਕਰ ਦਿਓ ਕਿ ਚਾਰ ਸਾਲ ਬੀਤਣ ਦੇ ਬਾਵਜੂਦ ਤੁਹਾਡੀ ਕੋਈ ਰਿਪੋਰਟ ਹੀ ਨਹੀਂ। ਉਹ ਗੱਡੀ ਕਿੱਥੋਂ ਆਈ, ਵਿਸਫੋਟਕ ਸਮੱਗਰੀ ਕਿੱਥੋਂ ਆਈ? ਸੀ ਆਰ ਪੀ ਐਫ ਦੇ ਡਾਇਰੈਕਟਰ ਜਨਰਲ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਸਾਨੂੰ ਹਵਾਈ ਸਫ਼ਰ ਦੀ ਆਗਿਆ ਦਿੱਤੀ ਜਾਵੇ, ਮੌਸਮ ਬੇਹੱਦ ਖਰਾਬ ਨੇ। ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਉਹਦੇ ਵਿੱਚ ਜ਼ਿੰਮੇਵਾਰੀ ਨਿਰਧਾਰਤ ਕਿਉਂ ਨਹੀਂ ਕੀਤੀ ਗਈ? ਇਹ ਤਮਾਮ ਗੱਲਾਂ ਬਾਤਾਂ ਬਿਲਕੁਲ ਸਪਸ਼ਟ ਸ਼ਬਦਾਂ ਦੇ ਵਿੱਚ ਨੇ।
ਹੂੰ
ਸੋ ਪ੍ਰਧਾਨ ਮੰਤਰੀ ਨੇ ਕਹਿਤਾ ਕਿ ਅੱਤਵਾਦ ਨੂੰ ਕੁਚਲਣ ਦਾ ਸਮਾਂ ਆ ਗਿਆ ਹੈ। ਇਸ ਵੇਲੇ ਪ੍ਰਧਾਨ ਮੰਤਰੀ ਜੀ, ਅੱਤਵਾਦ ਵਿਸ਼ਵ ਵਿੱਚ ਹੈ,
ਹੂੰ
ਪਤਾ ਨਹੀਂ ਕਿੱਥੇ ਕਿੱਥੇ ਅੱਤਵਾਦ ਨੇ। ਆਮ ਲੋਕਾਂ ਦੇ ਵਿੱਚ ਇੱਕ ਚਰਚਾ ਹੈ, ਇਹ ਲੋਕ ਉਹਨਾਂ ਲੋਕਾਂ ਨੂੰ ਟਿਕ ਕੇ ਬੈਠਣ ਨਹੀਂ ਦਿੰਦੇ ਜਿਹੜੇ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਆ ਤੇ ਜਿਨ੍ਹਾਂ ਦੀ ਸਾਰੀ ਆਰਥਿਕਤਾ ਹਥਿਆਰਾਂ ਤੇ ਖੜੀ ਹੈ। ਉਹਨਾਂ ਦੇ ਜੇ ਹਥਿਆਰ ਵਿਕਣਗੇ, ਆਰਥਿਕਤਾ ਚੱਲੇਗੀ, ਉਹ ਲੋਕ ਕਦੋਂ ਚਾਹਣਗੇ? ਅਸੀਂ ਵਿਸ਼ਵ ਪੱਧਰ ਦੀਆਂ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ, ਭਾਵੇਂ ਯੂਐਨਓ ਦੇ ਸਕੱਤਰ ਜਨਰਲ ਐਂਟੋਨੀਓ ਗੁਟਰੇਜ ਦਾ ਬਿਆਨ ਵੀ ਆ ਗਿਆ ਕਿ ਸਾਨੂੰ ਸਾਰੇ ਮੁਲਕਾਂ ਨੂੰ ਸੰਜਮ ਰੱਖਣਾ ਚਾਹੀਦਾ, ਖਾਸ ਕਰ ਭਾਰਤ ਤੇ ਪਾਕਿਸਤਾਨ ਨੂੰ, ਇਹ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ। ਐਡੇ ਐਡੇ ਅਹੁਦਿਆਂ ਤੇ ਬੈਠੇ ਹੋਏ ਲੋਕ ਜਦੋਂ ਅਸਲ ਜ਼ਿੰਮੇਵਾਰੀਆਂ ਨਹੀਂ ਨਿਭਾਉਂਦੇ, ਫਿਰ ਸਵਾਲ ਤਾਂ ਖੜੇ ਹੁੰਦੇ ਆ। ਇਸ ਵੇਲੇ ਜ਼ਰੂਰਤ ਹੈ ਸਾਰੇ ਸੰਜਮ ਵਰਤ ਕੇ ਅਮਨ ਸ਼ਾਂਤੀ ਦਾ ਪੈਗਾਮ ਦਈਏ। ਜੇ ਕਿਸੇ ਦੀ ਗਲਤੀ ਹੈ, ਉਹਨੂੰ ਸਮਝਾ ਕੇ ਬੁਝਾ ਕੇ ਨਾਲ ਤੋਰਨ ਦਾ ਯਤਨ ਕੀਤਾ ਜਾਵੇ।
ਜੀ। ਢਿੱਲੋਂ ਸਾਹਿਬ, ਬੀਤੇ ਦਿਨੀ ਜਿੱਦਾਂ ਦਾ ਗੰਭੀਰ ਮਾਹੌਲ ਦੇਸ਼ ਦੇ ਵਿੱਚ ਬਣਿਆ ਔਰ ਫਿਲਹਾਲ ਵੀ ਬਣਿਆ ਹੋਇਆ, ਉਸ ਨੂੰ ਵੇਖਦੇ ਹੋਏ ਭਾਰਤ ਸਰਕਾਰ ਨੇ ਸਾਰੀਆਂ ਪਾਰਟੀਆਂ ਦੀ ਸਰਬ ਪਾਰਟੀ ਮੀਟਿੰਗ ਨੂੰ ਸੱਦਾ ਦਿੱਤਾ।
ਬਿਲਕੁਲ ਜੀ, ਜਦੋਂ ਕਦੇ ਵੀ ਮੁਸ਼ਕਲ ਆਉਂਦੀ ਹੈ, ਜਿਹੜੀ ਪਾਰਟੀ ਰਾਜ ਕਰਦੀ ਹੁੰਦੀ ਹੈ ਉਹਨਾਂ ਕੋਲ ਮੌਕਾ ਹੁੰਦਾ ਹੈ ਕਿ ਇਹੋ ਜਿਹੇ ਮੌਕੇ ਦੇ ਉੱਤੇ ਆਪਾਂ ਵਿਰੋਧੀ ਧਿਰਾਂ ਨੂੰ ਵੀ ਸੱਦੀਏ।
ਹੂੰ
ਸਾਡੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਅਗਵਾਈ ਦੇ ਵਿੱਚ ਇਹ ਸਰਬ ਪਾਰਟੀ ਮੀਟਿੰਗ ਸੱਦੀ ਗਈ।
ਉਹਦੇ ਵਿੱਚ ਗ੍ਰਹਿ ਮੰਤਰੀ ਵੀ ਸਨ ਤੇ ਹੋਰ ਲੋਕ ਵੀ ਸਨ। ਉਹਨਾਂ ਨੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਜਦੋਂ ਦੇਸ਼ ਤੇ ਭੀੜ ਬਣੀ ਹੈ, ਅਸੀਂ ਬਿਨਾਂ ਕਿਸੇ ਸਿਆਸਤ ਦੇ ਆਪਣੇ ਦੇਸ਼ ਨਾਲ, ਪ੍ਰਧਾਨ ਮੰਤਰੀ ਨਾਲ ਖੜ੍ਹੇ ਹਾਂ, ਪਰ ਭਾਈ ਸਾਹਿਬ ਕੋਈ ਜ਼ਿੰਮੇਵਾਰੀ ਤਾਂ ਨਿਰਧਾਰਤ ਕਰੋ ਕਿਸੇ ਦੀ।
ਜੀ।
ਜੇ ਪੁਲਿਸ ਉੱਥੇ ਉਪ ਰਾਜਪਾਲ ਕੋਲ ਹੈ, ਉਹ ਏਰੀਏ ਦੇ ਵਿੱਚੋਂ ਫੌਜ ਪਿਛਲੇ ਦਿਨਾਂ ਦੇ ਵਿੱਚ ਕੱਢੀ ਕਿਉਂ ਗਈ? ਉੱਥੇ ਕੋਈ ਚਾਰ ਬੰਦੇ ਵੀ ਨਹੀਂ ਸੀ। ਜੇ ਉੱਥੇ ਚਾਰ ਪੰਜ ਬੰਦੇ ਵੀ ਹੁੰਦੇ ਹਥਿਆਰਬੰਦ ਦਲਾਂ ਦੇ, ਇਹਨਾਂ ਅੱਤਵਾਦੀਆਂ ਦੀ ਜ਼ਰੂਰਤ ਨਹੀਂ ਸੀ ਪੈਣੀ।
ਜੀ, ਹੂੰ
ਸੋ ਇਹਦਾ ਸਵਾਲ ਤੇ ਨਾਲ ਪੁਲਵਾਮਾ ਵਾਲਾ ਸਵਾਲ ਵੀ
ਜੀ
ਕਿ ਇਹ ਨਹੀਂ ਹੈ ਕਿ ਚਾਰ ਦਿਨ ਠਾਠੂ ਕਰ ਲੋ, ਫਿਰ ਤੂੰ ਕੌਣ ਤੇ ਮੈਂ ਕੌਣ। ਦੇਸ਼ ਜਵਾਬ ਪੁੱਛਦਾ, ਪ੍ਰਧਾਨ ਮੰਤਰੀ ਨੂੰ ਪੁਲਵਾਮਾ ਤੇ ਵੀ ਜਵਾਬ ਦੇਣਾ ਚਾਹੀਦਾ। ਇਹਦੀ ਪਹਿਲਗਾਮ ਦੀ ਜ਼ਿੰਮੇਵਾਰੀ ਵੀ ਨਿਰਧਾਰਤ ਕਰਨੀ ਚਾਹੀਦੀ ਹੈ ਕਿ ਉੱਥੋਂ ਸੁਰੱਖਿਆ ਬਲ ਭਾਵੇਂ ਬੀ ਐਸ ਐਫ ਹੈ ਜਾਂ ਫੌਜ ਹੈ, ਇਹਨਾਂ ਨੂੰ ਬਾਹਰ ਕਿਉਂ ਕੱਢਿਆ ਗਿਆ?
ਹੂੰ ਜੀ।
ਲੋਕਾਂ ਦਾ ਉੱਥੇ ਸੈਲਾਨੀਆਂ ਦਾ ਜਨ ਸੈਲਾਬ ਵਧਿਆ ਔਰ ਇਹ ਰਾਜ ਵਾਸਤੇ ਚੰਗੀ ਗੱਲ ਸੀ।
ਹੂੰ
ਤੇ ਜਿਹੜਾ ਤੁਸੀਂ ਉੱਥੇ ਹਊਆ ਪਾਇਆ ਵਾ ਸੀ, ਇੱਥੋਂ ਤਾਂ ਅੱਤਵਾਦ ਕਦੇ ਖਤਮ ਨਹੀਂ ਹੋ ਸਕਦਾ। ਆਮ ਲੋਕ ਮਾਹਰ ਇਹਨਾਂ ਗੱਲਾਂ ਦੇ ਵਿੱਚ ਜਾਂਦੇ ਨੇ ਕਿ ਭਾਈ ਸਾਹਿਬ ਗੱਲਬਾਤ ਦੇ ਟੇਬਲ ਤੇ ਆਓ, ਉੱਥੋਂ ਦੀਆਂ ਜਿਹੜੀਆਂ ਅਸਲ ਬਿਮਾਰੀ ਦੀ ਜੜ੍ਹ ਹੈ ਉਹਨੂੰ ਬੈਠ ਕੇ ਸੁਲਝਾਉਣ ਦਾ ਯਤਨ ਕੀਤਾ ਜਾਵੇ, ਚੰਗਾ ਹੋਵੇਗਾ।
ਜੀ। ਢਿੱਲੋਂ ਸਾਹਿਬ, ਬਿਕਰਮਜੀਤ ਸਿੰਘ ਮਜੀਠੀਆ ਦੀ ਸੁਰੱਖਿਆ ਦਾ ਮਾਮਲਾ ਜੋ ਹੈ ਉਹ ਹਾਈ ਕੋਰਟ ਪਹੁੰਚਿਆ।
ਬਿਲਕੁਲ ਜੀ, ਹਾਈ ਕੋਰਟ ਦੇ ਵਿੱਚ ਉਹ ਮਾਮਲਾ ਉਹਨਾਂ ਦੀ ਸੁਰੱਖਿਆ ਵਾਲਾ ਗਿਆ ਜਿਹਦੇ ਵਿੱਚ ਉਹਨਾਂ ਦੀ ਜ਼ੈਡ ਸੁਰੱਖਿਆ ਤੋਂ ਘਟਾ ਕੇ ਘਟਾ ਦਿੱਤੀ ਗਈ ਸੀ। ਪੰਜਾਬ ਦੀ ਸਰਕਾਰ ਦੇ ਜਿਹੜੇ ਐਡਵੋਕੇਟ ਜਨਰਲ ਦਫ਼ਤਰ ਨੇ ਜਾ ਕੇ ਕਿਹਾ ਕਿ ਜਿਹੜੇ ਏਡੀਜੀਪੀ ਸੁਰੱਖਿਆ ਨੇ ਉਹ ਇਸ ਮਾਮਲੇ ਦੇ ਉੱਤੇ ਰਿਵਿਊ ਕਰਦੇ ਆ, ਮੁੜ ਵਿਚਾਰ ਕਰਦੇ ਆ ਕਿਹੜੇ ਬੰਦੇ ਨੂੰ ਕਿੰਨੀ ਸੁਰੱਖਿਆ ਦੇਣੀ ਹੈ ਕਿ ਨਹੀਂ ਦੇਣੀ। ਇਹਦੇ ਪਿੱਛੇ ਸਿਆਸੀ ਕਾਰਨ ਵੱਖਰੇ ਨੇ। ਉਹ ਕਹਿੰਦੇ ਜੀ ਏਡੀਜੀਪੀ ਸੁਰੱਖਿਆ ਨੇ ਇਹਨਾਂ ਦੀ ਸੁਰੱਖਿਆ ਬਾਰੇ ਰਿਵਿਊ ਕੀਤਾ, ਜੋ ਉਹਨਾਂ ਨੇ ਆਦੇਸ਼ ਦਿੱਤੇ ਉਹਦੇ ਮੁਤਾਬਕ ਅਜੇ ਵੀ ਅੱਧੀ ਦਰਜਨ ਤੋਂ ਵੱਧ
ਜੀ
ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਦੇ ਵਿੱਚ ਕਰਮਚਾਰੀ ਤਾਇਨਾਤ ਨੇ, ਪਰ ਜਿਹੜੀਆਂ ਸਹੂਲਤਾਂ ਜ਼ੈਡ ਪਲੱਸ 'ਚ ਮਿਲਦੀਆਂ ਨੇ ਉਹ ਨਹੀਂ ਮਿਲਦੀਆਂ।
ਉਹ ਹਾਈ ਕੋਰਟ ਗਏ, ਉਹਨਾਂ ਤੋਂ ਫੇਰ ਇਹਦੇ ਉੱਤੇ ਵਿਸਥਾਰਕ ਰਿਪੋਰਟ ਮੰਗੀ ਆ ਹਾਈ ਕੋਰਟ ਨੇ, ਜਿਹੜੀ ਅਗਲੀ ਤਰੀਕ ਹੈ ਸ਼ਾਇਦ ਸੱਤ ਮਈ ਹੈ।
ਜੀ।
ਉਦੋਂ ਜਾ ਕੇ ਪੰਜਾਬ ਦੀ ਸਰਕਾਰ ਨੇ ਇਹਦਾ ਸਟੇਟਸ ਰਿਪੋਰਟ ਡੀਜੀਪੀ ਨੂੰ ਕਿਹਾ ਕਿ ਸੀਲਬੰਦ ਤੁਸੀਂ ਆ ਕੇ ਅਦਾਲਤ ਦੇ ਵਿੱਚ ਪੇਸ਼ ਕਰੋ। ਸੋ ਬਿਕਰਮ ਸਿੰਘ ਮਜੀਠੀਆ ਦਾ ਮਾਮਲਾ ਜਿਹੜਾ ਇਹ ਸੁਰੱਖਿਆ ਵਾਲਾ ਹੈ, ਉਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅਗਲੇ ਤਰੀਕ ਲਈ ਡੀਜੀਪੀ ਤੋਂ ਵਿਅਕਤੀਗਤ ਪੇਸ਼ ਹੋ ਕੇ ਰਿਪੋਰਟ ਦੇਣ ਲਈ ਕਿਹਾ।
ਜੀ। ਢਿੱਲੋਂ ਸਾਹਿਬ, ਗੁਰਮੀਤ ਰਾਣਾ ਸੋਢੀ ਨੇ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕੀਤੀ।
ਦੇਖੋ, ਸਾਰਿਆਂ ਨੂੰ ਪਤਾ ਕਿ ਇਹ ਪਹਿਲਾਂ ਕਾਂਗਰਸੀ ਹੁੰਦੇ ਸੀ, ਕੈਪਟਨ ਅਮਰਿੰਦਰ ਸਿੰਘ ਦੇ ਨਜ਼ਦੀਕੀਆਂ ਚੋਂ ਨੇ, ਤੇ ਬਾਅਦ ਦੇ ਵਿੱਚ ਇਹ ਭਾਰਤੀ ਜਨਤਾ ਪਾਰਟੀ ਚਲੇ ਗਏ ਕੈਪਟਨ ਅਮਰਿੰਦਰ ਸਿੰਘ ਦੇ ਪਿੱਛੇ ਪਿੱਛੇ।
ਜੀ।
ਉਹਨਾਂ ਨੇ ਪਿਛਲੇ ਦਿਨੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਇੱਕ ਗੱਲਬਾਤ ਕੀਤੀ ਹੈ, ਮੁਲਾਕਾਤ ਦਾ ਸਮਾਂ ਮਿਲਿਆ। ਪੰਜਾਬ ਵਿੱਚ ਡਗਮਗਾ ਰਹੀ ਅਮਨ ਕਾਨੂੰਨ ਦੀ ਸਥਿਤੀ ਤੇ ਚਿੰਤਾ ਪ੍ਰਗਟ ਕਰਦਿਆਂ ਕੁਝ ਨੁਕਤੇ ਵੀ ਉਹਨਾਂ ਦੇ ਨਾਲ ਸਾਂਝੇ ਕੀਤੇ ਨੇ ਕਿ ਗ੍ਰਹਿ ਮੰਤਰੀ ਜੀ, ਪੰਜਾਬ ਇੱਕ ਬਾਰਡਰ ਸਟੇਟ ਹੈ, ਇਹਦੀ ਅਮਨ ਸ਼ਾਂਤੀ ਨੂੰ ਬਹਾਲ ਰੱਖਣਾ ਸਾਡਾ ਰਲਵਾਂ ਕੰਮ ਹੈ, ਭਾਵੇਂ ਸੁਰੱਖਿਆ ਦਾ ਵਿਸ਼ਾ ਰਾਜਾਂ ਦਾ, ਕੇਂਦਰ ਦਾ ਨਹੀਂ। ਇੱਥੇ ਪੰਜਾਹ ਕਿਲੋਮੀਟਰ ਤੱਕ ਇਹਨਾਂ ਨੇ ਅਧਿਕਾਰ ਬਾਰਡਰ ਸੁਰੱਖਿਆ ਫੋਰਸ ਨੂੰ ਦਿੱਤਾ ਹੋਇਆ ਹੈ। ਤੇ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੀ ਬਹੁਤ ਚੰਗੇ ਮਾਹੌਲ ਦੇ ਵਿੱਚ ਗੱਲ ਹੋਈ ਹੈ, ਮੇਰੀ ਗੱਲਬਾਤ ਉਹਨਾਂ ਨੇ ਸੁਣੀ ਹੈ, ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਜਲਦ ਅਸੀਂ ਇਹਦੇ ਉੱਤੇ ਰਿਵਿਊ ਕਰਕੇ ਕੋਈ ਅਗਲਾ ਕਦਮ ਚੁੱਕਣ ਵਾਸਤੇ ਜਾਵਾਂਗੇ।
ਜੀ। ਢਿੱਲੋਂ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਨੇ ਸੁਰੱਖਿਆ ਮੁੱਦਿਆਂ ਨੂੰ ਲੈ ਕੇ ਉੱਚ ਪੱਧਰੀ ਮੀਟਿੰਗ ਕੀਤੀ ਹੈ ਅਧਿਕਾਰੀਆਂ ਦੇ ਨਾਲ।
ਬਿਲਕੁਲ ਜੀ, ਜਦੋਂ ਇਹ ਪਹਿਲਗਾਮ ਹਮਲਾ ਹੋਇਆ, ਖਾਸ ਕਰ ਸਾਡੇ ਤਾਂ ਨਾਲ ਲੱਗਦੀ ਹੱਦ ਹੈ ਇਸ ਰਾਜ ਦੀ, ਜੰਮੂ ਕਸ਼ਮੀਰ ਦੀ, ਤਾਂ ਸਾਰੇ ਪਾਸੇ ਹੀ ਕੇਂਦਰ ਦੇ ਗ੍ਰਹਿ ਮੰਤਰੀ ਨੇ ਆਦੇਸ਼ ਦਿੱਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉੱਚ ਅਧਿਕਾਰੀਆਂ ਦੇ ਨਾਲ ਇੱਕ ਉੱਚ ਪੱਧਰੀ ਬੈਠਕ ਕੀਤੀ, ਜਿਹਦੇ ਵਿੱਚ ਡੀਜੀਪੀ ਤੇ ਹੋਰ ਸਨ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਸੁਰੱਖਿਆ ਵਧਾਓ, ਚੌਕਸੀ ਵਧਾਓ, ਤਾਂ ਕਿ ਇਹਦਾ ਅਸਰ ਪੰਜਾਬ ਤੇ ਨਾ ਪੈ ਜਾਵੇ। ਉਲਟਾ ਅਸਰ ਇਹ ਹੋਇਆ ਕਿ ਪੰਜਾਬ ਪੁਲਿਸ ਨੇ ਆਪਣੀ ਚੌਕਸੀ ਵਧਾ ਦਿੱਤੀ। ਪੰਜਾਬ ਪੁਲਿਸ ਨੇ ਆਪਣਾ ਨਾਕੇ, ਚੈਕਿੰਗਾਂ, ਖਾਸ ਕਰ ਜਿਹੜੀਆਂ ਜਨਤਕ ਥਾਵਾਂ ਨੇ, ਭੀੜ ਭੜੱਕੇ ਵਾਲੀਆਂ ਥਾਵਾਂ ਨੇ, ਉਹਨਾਂ ਉੱਤੇ ਚੌਕਸੀ ਹੋਰ ਵਧਾ ਰੱਖੀ ਹੈ, ਜਿਹਦੇ ਕਰਕੇ ਕਿਉਂਕਿ ਜਿਹੜਾ ਇਹ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਇਹਨੇ ਸਾਰਿਆਂ ਨੂੰ ਝੰਜੋੜ ਕੇ ਰੱਖਤਾ।
ਜੀ
ਉਸ ਤੋਂ ਬਾਅਦ ਸੁਰੱਖਿਆ ਦੇ ਵਿੱਚ ਹੋਰ ਤੇਜ਼ੀ ਤੇ ਵਧਾਉਣਾ ਸਾਰੇ ਰਾਜਾਂ ਦਾ ਆਪੋ ਆਪਣਾ ਫਰਜ਼ ਹੈ।
ਜੀ। ਢਿੱਲੋਂ ਸਾਹਿਬ, ਅਮਰੀਕਾ ਦੇ ਉਪ ਰਾਸ਼ਟਰਪਤੀ ਨੇ ਭਾਰਤ ਦਾ ਦੌਰਾ ਕੀਤਾ।
ਬਿਲਕੁਲ ਜੀ, ਉਹ ਚਾਰ ਰੋਜ਼ਾ ਦੌਰੇ ਤੇ ਆਏ ਸੀ, ਪਰ ਸ਼ਾਇਦ ਪਹਿਲਾਂ ਚਲੇ ਗਏ, ਕੁਝ ਸਮਝੌਤੇ ਵੀ ਕਰਕੇ ਗਏ ਨੇ। ਨਾਮ ਆ ਉਹਨਾਂ ਦਾ ਜੇਡੀ ਵੇਂਸ। ਉਹਨਾਂ ਦੀ ਭਾਰਤੀ ਮੂਲ ਦੀ ਪਤਨੀ ਬੀਬੀ ਊਸ਼ਾ ਤੇ ਤਿੰਨ ਬੱਚੇ ਵੀ ਨਾਲ ਸਨ। ਸਭ ਤੋਂ ਪਹਿਲਾਂ ਉਹ ਪ੍ਰਧਾਨ ਮੰਤਰੀ ਨੂੰ ਮਿਲੇ, ਗੱਲਬਾਤ ਕੀਤੀ। ਜੈਪੁਰ ਦੇ ਵਿੱਚ ਜਾ ਕੇ ਉੱਥੋਂ ਦੇ ਮੁੱਖ ਮੰਤਰੀ, ਉੱਥੋਂ ਦੇ ਰਾਜਪਾਲ ਨੂੰ ਮਿਲੇ। ਉਹਨਾਂ ਨੇ ਭਾਵੇਂ ਉੱਥੇ ਕੁਝ ਰਮਣੀਕ ਜਗ੍ਹਾਵਾਂ ਛੱਡ ਵੀ ਦਿੱਤੀਆਂ, ਆਗਰੇ ਦਾ ਤਾਜ ਮਹਿਲ ਦੇਖਿਆ।
ਹੂੰ
ਪ੍ਰਧਾਨ ਮੰਤਰੀ ਅਕਸਰ ਬੱਚਿਆਂ ਨੂੰ ਬਹੁਤ ਨੇੜਿਓਂ ਪਿਆਰ ਕਰਦੇ ਹੈ।
ਜੀ।
ਉਹਨਾਂ ਦੇ ਬੱਚੇ ਵੀ ਪ੍ਰਧਾਨ ਮੰਤਰੀ ਦੇ ਨਾਲ ਬਹੁਤ ਮਿੱਤਰਤਾ ਵਾਲੇ ਮਾਹੌਲ ਦੇ ਵਿੱਚ ਉਹਨਾਂ ਦੇ ਗੋਡੇ ਤੇ ਬੈਠੇ ਦੇਖੇ ਗਏ।
ਹੂੰ
ਸੋ ਉਹ ਆਏ ਨੇ, ਕਹਿੰਦੇ ਆ ਕਿ ਕੁਝ ਸਮਝੌਤੇ, ਕੁਝ ਤਾਂ ਬਾਹਰ ਆ ਗਏ, ਕੁਝ ਅੰਦਰ ਨੇ, ਕੁਝ ਤੇਲ ਜਾਂ ਗੈਸ ਸੰਬੰਧੀ ਵੀ ਦੱਸੇ ਜਾ ਰਹੇ ਨੇ।
ਜੀ।
ਤਾਂ ਜੇਡੀ ਬੈਂਸ ਸਾਹਿਬ ਆਪਣਾ ਦੌਰਾ ਮੁਕੰਮਲ ਕਰਕੇ ਵਾਪਸ ਪਰਤ ਗਏ ਨੇ। ਤੇ ਇਹ ਵੀ ਗੱਲ ਚਿੰਤਾ ਦਾ ਪ੍ਰਗਟ ਕੀਤੀ ਜਾ ਰਹੀ ਹੈ ਕਿ ਜਦੋਂ ਅੱਜ ਤੋਂ ਪਹਿਲਾਂ ਚਿੱਟੀ ਸਿੰਘਪੁਰਾ 'ਚ ਇੱਕ ਘਟਨਾਕਾਰਾ ਘੱਟ ਗਿਣਤੀਆਂ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਸੀ, ਉਦੋਂ ਅਮਰੀਕਾ ਦੇ ਉਸ ਵੇਲੇ ਦੇ ਰਾਸ਼ਟਰਪਤੀ ਬਿਲ ਕਲਿੰਟਨ ਆਏ ਵੇ ਸੀ। ਤੇ ਹੁਣ ਜਦੋਂ ਇਹ ਪਹਿਲਗਾਮ ਦੇ ਵਿੱਚ ਵਾਪਰਿਆ ਤਾਂ ਉਪ ਰਾਸ਼ਟਰਪਤੀ ਆਏ ਵੇ ਸੀ।
ਜੀ।
ਇਹਦਾ ਮਤਲਬ ਇਹਨਾਂ ਦਾ ਕੋਈ ਆਪਸੀ ਸੰਬੰਧ ਹੈ ਕਿ ਇਹੋ ਜਿਹੇ ਮੌਕੇ ਤੇ ਇਹ ਸਾਰਾ ਕੁਝ ਕਰਨਾ ਹੈ। ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਹੁਣ ਇਹ ਸਾਰਾ ਦੱਸਿਆ ਜਾ ਰਿਹਾ ਜੀ ਉਹ ਫਲਾਨੇ ਰਸਤਿਓਂ ਆਏ, ਆਏ ਆਏ ਆਏ, ਜਿਵੇਂ ਇਹਨਾਂ ਦਾ ਨਾ ਵਿਆਹ ਦੇ ਵਿੱਚ ਨਾ ਉਹ ਸਿਰੇ ਲਾਏ ਵਾਲੇ ਮੁੰਡੇ ਦੇ ਪਿੱਛੇ ਦੋ ਕੈਮਰੇ ਵਾਲੇ ਪੱਕੇ ਹੀ ਹੁੰਦੇ ਨੇ
ਜੀ,
ਕਿ ਆਹ ਸਿਰੇ ਉੱਪਰ ਨੂੰ ਕਰ ਲਾ, ਥੱਲੇ ਨੂੰ ਕਰ ਲਾ, ਆਹ ਕਰ ਲਾ, ਟੇਢਾ ਪੋਜ ਬਣਾ ਲਾ, ਪਰ ਪਰ ਸਾਰਾ ਕੁਝ ਦੱਸੀ ਜਾਂਦੇ ਨੇ।
ਹੂੰ
ਤੇ ਖੁਫੀਆ ਤੰਤਰ ਨਾ ਇਹਨਾਂ ਨੂੰ ਪੁਲਵਾਮਾ ਵੇਲੇ ਯਾਦ ਆਈ, ਨਾ ਹੁਣ ਆਈ। ਜੇ ਇਹਨਾਂ ਨੇ ਇਨਪੁਟ ਦੇਤੀ ਸੀ, ਇਹੀ ਗੱਲ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਪੁੱਛ ਰਹੀਆਂ ਨੇ ਕਿ ਭਾਈ ਸਾਹਿਬ ਜ਼ਿੰਮੇਵਾਰੀ ਨਿਰਧਾਰਤ ਕਰੋ, ਜੇ ਤੁਹਾਡੇ ਕੋਲ ਇਨਪੁਟ ਨਹੀਂ ਆਈ ਤੇ ਫਿਰ ਖੁਫੀਆ ਤੰਤਰ ਦੇ ਧਾਮ ਝਾਮ ਦਾ ਕਰਨਾ ਕੀ ਹੈ?
ਜੀ।
ਜਿਹਨੇ ਸੱਪ ਨਿਕਲਣ ਤੋਂ ਬਾਅਦ ਲਕੀਰਾਂ ਕੁੱਟਣੀਆਂ ਨੇ। ਜੇ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਤੀ ਸੀ ਤਾਂ ਫਿਰ ਗ੍ਰਹਿ ਮੰਤਰਾਲਾ ਆਪਦੇ ਤੇ ਜ਼ਿੰਮੇਵਾਰੀ ਲਵੇ।
ਜੀ।
ਕਿਸੇ ਨਾ ਕਿਸੇ ਦੇ ਉੱਤੇ ਜ਼ਿੰਮੇਵਾਰੀ ਨਿਰਧਾਰਤ ਹੋਣੀ ਚਾਹੀਦੀ ਹੈ, ਇਹੀ ਵਿਰੋਧੀ ਧਿਰਾਂ ਦੀ ਮੰਗ ਰਹੀ ਹੈ। ਜੀ
ਢਿੱਲੋਂ ਸਾਹਿਬ, ਪ੍ਰਧਾਨ ਮੰਤਰੀ ਦੇ ਬਿਹਾਰ ਦੌਰੇ ਤੇ ਸਿਆਸੀ ਪਾਰਟੀਆਂ ਨੇ ਸਵਾਲ ਕੀਤੇ।
ਬਿਲਕੁਲ ਜੀ, ਉਹ ਕਹਿੰਦੇ ਇੱਕ ਪਾਸੇ ਸਾਰਾ ਮੁਲਕ ਸੋਗ 'ਚ ਡੁੱਬਿਆ ਹੋਇਆ ਹੈ ਤੇ ਤੁਸੀਂ ਜਾ ਕੇ ਬਿਹਾਰ ਜਿੱਤਣ ਦੀਆਂ ਤਿਕੜਮਾਂ ਲੜਾ ਰਹੇ ਹੋ। ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਈਆਂ ਨੇ ਦੋਸ਼ ਲਾਤੇ ਇਹ ਸਾਰਾ ਕੁਝ ਕਿਤੇ ਬਿਹਾਰ ਜਿੱਤਣ ਦੀ ਵਿਉਂਤਬੰਦੀ ਦੀ ਇੱਕ ਕੜੀ ਤਾਂ ਨਹੀਂ? ਇਹ ਸਵਾਲ ਵੀ ਚੁੱਕੇ ਨੇ। ਸਿਆਸੀ ਹਲਕੇ ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਨੂੰ ਇਹ ਪ੍ਰੋਗਰਾਮ ਕੈਂਸਲ ਕਰਕੇ ਇਹਨੂੰ ਕੁਝ ਦਿਨ ਬਾਅਦ ਚ ਰੱਖ ਲੈਣਾ ਚਾਹੀਦਾ ਸੀ। ਹਾਲਾਂਕਿ ਆੜ ਸੀ ਪੰਚਾਇਤਾਂ ਨੂੰ ਅਧਿਕਾਰਾਂ ਦਾ, ਇਹਦੇ ਉੱਤੇ ਸਵਾਲ ਚੁੱਕੇ। ਉੱਥੇ ਪ੍ਰਧਾਨ ਮੰਤਰੀ ਨੇ ਅੱਤਵਾਦ ਦੇ ਸੰਬੰਧ ਵਿੱਚ ਦੋ ਟੁੱਕ ਜਵਾਬ ਦਿੱਤਾ ਕਿ ਅਸੀਂ ਹੁਣ ਚੂੜੀਆਂ ਨਹੀਂ ਪਾਈਆਂ, ਬੈਠਾਂਗੇ ਨਹੀਂ
ਜੀ,
ਕੁਝ ਕਰਕੇ ਦਿਖਾਉਂਦੇ ਹੋ, ਮੌਕਾ ਦੱਸੇਗਾ। ਵਿਰੋਧੀ ਧਿਰਾਂ ਸਾਰੀਆਂ ਕਹਿੰਦੀਆਂ ਨੇ ਪ੍ਰਧਾਨ ਮੰਤਰੀ ਜੀ ਹੁਣ ਚੁੱਪ ਨਾ ਕਰਿਓ ਤੇ ਫਿਰ ਕੁਝ ਕਰਕੇ ਦਿਖਾਇਆ ਜਾਵੇ।
ਹੂੰ ਜੀ। ਢਿੱਲੋਂ ਸਾਹਿਬ, ਪੰਜਾਬ ਸਰਕਾਰ ਨੇ ਸਰਪੰਚਾਂ ਦੇ ਮਾਣ ਭੱਤੇ ਵਿੱਚ ਵਾਧਾ ਕੀਤਾ।
ਬਿਲਕੁਲ ਜੀ, ਇੱਕ ਸੂਬਾ ਪੱਧਰੀ ਸਮਾਗਮ ਚੰਡੀਗੜ੍ਹ ਦੇ ਟੈਗੋਰ ਥੀਏਟਰ ਵਿੱਚ ਕੀਤਾ ਗਿਆ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਜਿਹੜਾ ਤੁਹਾਨੂੰ ਪਹਿਲਾਂ ਮਾਣ ਭੱਤਾ ਬਾਰਾਂ ਸੌ ਰੁਪਇਆ ਮਿਲਦਾ ਸੀ, ਉਹਦੀ ਥਾਂ ਤੇ ਹੁਣ ਪੰਜਾਬ ਸਰਕਾਰ ਤੁਹਾਨੂੰ ਦੋ ਹਜ਼ਾਰ ਰੁਪਇਆ ਮਾਣ ਭੱਤਾ ਦੇਵੇਗੀ। ਪਰ ਦੇਵੇਗੀ ਕਿੱਥੋਂ, ਇਹ ਸਵਾਲ ਨੇ, ਕਿਉਂਕਿ ਹਾਲੇ ਤੱਕ ਤਾਂ ਔਰਤਾਂ ਵਾਲਾ ਜਿਹੜਾ ਤਿੰਨ ਸਾਲ ਪਹਿਲਾਂ ਐਲਾਨ ਹੋਇਆ ਸੀ ਉਹਦੇ ਗੋੜੇ ਚੋਂ ਪੂਣੀ ਨਹੀਂ ਕੱਤੀ, ਤੇ ਫਿਰ ਇਹਨਾਂ ਦਾ ਦੋ ਹਜ਼ਾਰ ਰੁਪਇਆ ਕਿੱਥੋਂ ਲੈ ਕੇ ਆਉਣਾ ਹੈ, ਇਹ ਵੀ ਸਵਾਲ ਨੇ। ਪਰ ਉਹ ਕਹਿੰਦੇ ਅਸੀਂ ਪ੍ਰਬੰਧ ਕਰ ਲਾਂਗੇ, ਇਹ ਕਰਜ਼ਾ ਲੈਣ, ਕੁਝ ਹੋਰ ਕਰਨ, ਤੇ ਨਾਲ ਇਹਨਾਂ ਦੀ ਆੜ ਦੇ ਵਿੱਚ ਬਹੁਤ ਸਾਰੇ ਲੋਕਾਂ ਤੇ ਭਾਰ ਪਾਇਆ ਜਾ ਰਿਹਾ ਹੈ। ਜੇ ਮੁਫਤ ਖੋਰੀਆਂ ਸਰਕਾਰਾਂ ਬੰਦ ਕਰ ਦੇਣ ਤਾਂ ਨਾ ਤਾਂ ਇਹ ਸਖਤ ਕਦਮ ਦੀ ਚੁੱਕਣ ਦੀ ਲੋੜ ਹੈ, ਨਾ ਸਰਕਾਰਾਂ ਫਸਣ, ਉਹਦੇ ਉੱਤੇ ਹੀ ਤੁਸੀਂ ਲੋਕਾਂ ਨੂੰ ਸਹੂਲਤਾਂ ਮੁਹੱਈਆ ਕਰਵਾ ਸਕਦੇ ਹੋ।
ਜੀ। ਢਿੱਲੋਂ ਸਾਹਿਬ, ਸੂਬਾ ਸਰਕਾਰ ਵੱਲੋਂ ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ।
ਬਿਲਕੁਲ ਜੀ, ਪਹਿਲਾਂ ਇਹਨਾਂ ਦੇ ਤਬਾਦਲੇ ਹੋਰ ਪਾਸੇ ਕਰਤੇ, ਘਰਾਂ ਤੋਂ ਦੂਰ ਕਰਤੇ, ਹੁਣ ਛਪੰਜਾ ਤਹਿਸੀਲਦਾਰ, ਇੱਕ ਸੌ ਛਿਆਹਠ ਨਾਇਬ ਤਹਿਸੀਲਦਾਰਾਂ ਦੀ ਦੁਬਾਰਾ ਤਾਇਨਾਤੀ ਕਰ ਦਿੱਤੀ ਗਈ ਹੈ। ਚਰਚਾ ਉਹਦੇ ਤੇ ਵੀ ਹੋ ਰਹੀ ਹੈ, ਪਰ ਲੋਕ ਇਹ ਚਾਹੁੰਦੇ ਨੇ ਕਿ ਭਾਈ ਸਾਹਿਬ ਜੀਓ, ਤੁਸੀਂ ਇਹ ਸਾਰਾ ਕੁਝ ਕਰ ਦਿਓ, ਪਰ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਸੌਖਾ ਕਰਕੇ ਦੇ ਦਿਓ, ਜਿਹੜਾ ਕਿ ਕੀਤਾ ਨਹੀਂ ਜਾ ਰਿਹਾ।
ਜੀ। ਢਿੱਲੋਂ ਸਾਹਿਬ, ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੀ ਸੁਰੱਖਿਆ ਦੇ ਵਿੱਚ ਘਟਾਅ ਕੀਤਾ ਗਿਆ।
ਦੇਖੋ ਜੀ, ਦਿੱਲੀ ਦੀ ਜਿਹੜੀ ਸੁਰੱਖਿਆ ਦੇਣੀ ਆ ਨਹੀਂ ਦੇਣੀ ਹੈ, ਇਹ ਕੇਂਦਰ ਦੇ ਗ੍ਰਹਿ ਮੰਤਰਾਲੇ ਕੋਲ ਹੈ, ਕਿਉਂਕਿ ਉੱਥੋਂ ਦੀ ਪੁਲਿਸ ਹੈ ਜਿਹੜੀ ਉਹ ਗ੍ਰਹਿ ਮੰਤਰਾਲੇ ਦੇ ਅਧੀਨ ਚ ਆਉਂਦੀ ਹੈ। ਬੀਬੀ ਆਤਿਸ਼ੀ ਕੋਲੇ ਪਹਿਲਾਂ ਸੁਰੱਖਿਆ ਜ਼ਿਆਦਾ ਸੀ, ਉਹਨਾਂ ਦੀ ਸੁਰੱਖਿਆ ਘਟਾ ਕੇ ਹੁਣ ਬਾਈ ਪੱਧਰ ਦੀ ਕਰ ਦਿੱਤੀ ਗਈ ਹੈ।
ਜੀ।
ਉਹ ਡਿਪਟੀ ਮੁੱਖ ਮੰਤਰੀ ਨੇ, ਇਸ ਵੇਲੇ ਡਿਪਟੀ ਮੁੱਖ ਮੰਤਰੀ ਪਹਿਲਾਂ ਰਹੇ ਨੇ, ਫਿਰ ਚਾਰਜ ਵੀ ਰਿਹਾ ਮੁੱਖ ਮੰਤਰੀ ਦਾ,
ਜੀ। ਹੂੰ
ਤੇ ਅੱਜ ਕੱਲ੍ਹ ਉਹ ਵਿਰੋਧੀ ਧਿਰ ਦੇ ਆਗੂ ਨੇ, ਜਿਨ੍ਹਾਂ ਕੋਲੇ ਕੈਬਨਿਟ ਦਾ ਰੈਂਕ ਹੁੰਦਾ ਹੈ,
ਹੂੰ ਜੀ।
ਉਹਨਾਂ ਕੋਲ ਬਾਈ ਪੱਧਰ ਦੀ ਸੁਰੱਖਿਆ ਕਰ ਦਿੱਤੀ ਗਈ ਹੈ। ਆ ਸਾਡੇ ਪੰਜਾਬ 'ਚ ਹੀ ਆ ਸਭ ਤੋਂ ਵੱਧ ਰੌਲਾ ਪਾਉਂਦੇ, ਬੀਬੀ ਆਤਿਸ਼ੀ ਨੇ ਉਹਦਾ ਕੋਈ ਬਹੁਤਾ ਰੌਲਾ ਨਹੀਂ ਪਾਇਆ। ਉਹ ਕਹਿੰਦੇ ਨਾ ਵੀ ਦਿਓਗੇ ਤਾਂ ਵੀ ਕੀ ਫਰਕ ਪੈਂਦਾ, ਇਹ ਤਾਂ ਸਟੇਟਸ ਸਿੰਬਲ ਬਣਿਆ ਹੋਇਆ।
ਜੀ।
ਸੋ ਬੀਬੀ ਆਤਿਸ਼ੀ ਦੀ ਵੀ ਸੁਰੱਖਿਆ 'ਚ ਕਟੌਤੀ ਹੋਈ ਹੈ।
ਜੀ। ਢਿੱਲੋਂ ਸਾਹਿਬ, ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਤਾਂ ਬਿਲਕੁਲ ਜੀ, ਖਬਰ ਤੋੜ ਦੇ ਵਿੱਚ ਫਿਲਹਾਲ ਅੱਜ ਲਈ ਇੰਨਾ ਹੀ ਔਰ ਅਗਲੇ ਹਫਤੇ ਫੇਰ ਹਾਜ਼ਰ ਹੋਵਾਂਗੇ ਹਫਤੇ ਭਰ ਦੀਆਂ ਖਬਰਾਂ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।